Behind the scenes, and thank you so much ਇੰਨਾ ਮਾਣ ਦੇਣ ਲਈ, ਇੰਨਾ ਸਨਮਾਨ ਦੇਣ ਲਈ। There is a lot of ਜਿਹੜੇ ਇੱਥੇ ਪੇਰੈਂਟਸ ਬੈਠੇ ਨੇ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦਿੰਦੀ ਹਾਂ, ਸਾਡੇ ਸਾਰੇ ਬਜ਼ੁਰਗਾਂ ਨੂੰ, ਕਿਉਂਕਿ ਅੱਜ ਜੋ ਮੈਂ ਇੱਥੇ ਖੜੀ ਹੈਗੀ ਹਾਂ ਤੁਹਾਡੇ ਸਾਹਮਣੇ ਤੇ ਮੈਂ ਇੰਨਾ ਕੁਝ ਕਰ ਸਕੀ ਹਾਂ, ਉਹਦਾ ਸਿਰਫ ਔਰ ਸਿਰਫ ਇੱਕੋ ਹੀ ਰੀਜ਼ਨ ਹੈ। ਕਹਿੰਦੇ ਨੇ, it takes a whole village to educate a girl, ਲੇਕਿਨ but when a girl is educated, then the impact that makes on the families ahead is quite phenomenal. ਤੇ ਮੇਰੇ ਲਈ ਇਹ ਬਹੁਤ ਮਾਣ ਦੀ ਗੱਲ ਹੈਗੀ ਕਿ ਅੱਜ ਮੈਂ ਇੱਥੇ ਆਪਣੇ ਮੰਮਾ ਦੇ ਨਾਲ ਆਈ ਹਾਂ। ਮੰਮੀ ਨੇ ਜਿੰਨੇ ਸੈਕਰੀਫਾਈਸਸ ਦਿੱਤੇ ਨੇ ਤੇ ਇੱਥੇ ਤੱਕ ਪਹੁੰਚਾਇਆ ਹੈ। ਇਨਫੈਕਟ ਜਦੋਂ ਮੈਂ ਆਪ ਮਦਰ ਬਣੀ ਤਾਂ ਉਹਨਾਂ ਦਾ ਜਿਹੜਾ ਰੁਤਬਾ ਹੈਗਾ ਉਹ ਹੋਰ ਵੀ ਉੱਤੇ ਚਲਾ ਗਿਆ, ਕਿਉਂਕਿ ਸਿਰਫ ਉਹਨਾਂ ਨੇ ਸਾਨੂੰ ਪਾਲਿਆ, ਸਾਨੂੰ ਇੱਥੇ ਤੱਕ ਪਹੁੰਚਾਇਆ ਨਹੀਂ, ਬਲਕਿ ਅੱਜ ਵੀ you know ਇੰਨਾ ਟਰੈਵਲ ਕਰਨਾ ਹੁੰਦਾ ਹੈ, ਬਹੁਤ ਜਗ੍ਹਾ ਤੇ ਜਾਣਾ ਪੈਂਦਾ ਹੈ, ਅੱਜ ਇੱਥੇ ਆਏ ਹੈ। ਇਹ ਸਭ ਚੀਜ਼ਾਂ ਪਿੱਛੇ ਤੁਹਾਨੂੰ ਕੋਈ ਨਾ ਕੋਈ ਚਾਹੀਦਾ ਹੈ। ਤੇ ਮੈਂ ਉਹ ਸਾਰੀਆਂ ਮਾਵਾਂ ਜਿਹੜੀਆਂ ਇੱਥੇ ਬੈਠੀਆਂ ਨੇ ਤੇ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਤੁਸੀਂ ਸਾਨੂੰ, you know, ਹਮੇਸ਼ਾ ਔਰ ਹਮੇਸ਼ਾ ਸਾਡੇ ਪਿੱਛੇ ਖੜੇ ਹੋ ਤੇ ਸਾਨੂੰ ਨਾ ਕੇਵਲ ਰਸਤਾ ਦਿਖਾਉਂਦੇ ਹੋ, ਇਨਸਪਾਇਰ ਕਰਦੇ ਹੋ, ਬਲਕਿ ਉਹ ਸਭ ਕੁਝ ਅਸੀਂ ਕਰ ਸਕਦੇ ਹਾਂ ਜੋ ਕਿ ਅਸੀਂ ਕਰਨਾ ਚਾਹੁੰਦੇ ਹਾਂ ਜਾਂ ਫਿਰ ਜਿਹਦਾ ਅਸੀਂ ਡ੍ਰੀਮ ਕਰਦੇ ਹਾਂ। So thank you so much, and all the daughters here. ਮੈਂ ਤਾਂ ਸਿਰਫ ਇੰਨਾ ਹੀ ਕਹਿਣਾ ਚਾਹੂੰਗੀ ਕਿ ਮਾਂ ਵਰਗਾ ਕੋਈ ਮੀਤ ਨਹੀਂ ਤੇ ਮਾਂ ਤੋਂ ਵੱਡੀ ਕੋਈ ਅਸੀਸ ਨਹੀਂ। So thank you everybody, thank you so much.
ਇਹਦੇ ਨਾਲ ਹੀ ਇਹਨਾਂ ਨੂੰ ਸਨਮਾਨ ਵਾਲੇ ਅਭੀ, come on the stage.
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ। ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ, ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾਂ ਮੈਂ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ। ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਮਿੰਦਰ ਫਰੋਮ ਫਰੈਂਡਮੀ ਪਰਥ ਇੰਡੀਆ, ਆਪਣਾ Indian Ladies Meetup Group in Perth। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗੀ ਕਿੰਗਸ ਪ੍ਰੋਡਕਸ਼ਨ ਜੀ ਦਾ। ਹਾਂਜੀ, ਹਾਂਜੀ।
ਨੀ ਇਹ ਚਾਚੇ ਨਰੰਜਣ ਦਾ ਏ, ਨਰੰਜਣ ਦਾ। ਚਾਚਿਆ ਕੁੰਡਾ ਨਹੀਂ ਖੜਕਾਉਣਾ, ਅਸਾਂ ਸਿੱਧਾ ਹੀ ਅੰਦਰ ਆਉਣਾ, ਤੇਰੇ ਵੇਲੇ ਖਾਣਾ ਲਾਉਣਾ, ਤੇਰੀ ਜੋਰੋਂ ਨੂੰ ਨਚਾਉਣਾ, ਵੇ ਨਚਾਉਣਾ ਚਾਚਿਆ। ਜੀ ਆਇਆਂ ਨੂੰ ਮਾਮੀਏ, ਜੀ ਆਇਆਂ ਨੂੰ। ਨੀ ਆ ਸੜੀ ਜਿਹੀ ਭੈੜੀ ਜਿਹੀ ਕੱਦੂ ਕਿਹਦੀ ਆ? ਨੀ ਇਹ ਤਾਂ ਚਾਚੇ ਨਰੰਜਣ ਦੀ ਆ, ਨਰੰਜਣ ਦੀ। ਖੇਤ ਗਈ ਨੂੰ ਮਾਰਾਂਗੇ, ਛੋਟੋ ਛੋਟ ਪਕਾਰਾਂਗੇ, ਖੇਤ ਵਿੱਚ ਕੀ ਹਾਰੀ ਖਬਰਦਾਰ ਰਹਿਣਾ ਏ। ਨੀ ਭੈਣੇ ਕੱਦੂ ਲੱਗਦੇ ਆ, ਨੀ ਆਹੋ ਲੱਗਦੇ ਆ, ਨੀ ਕਿੱਡੇ ਕਿੱਡੇ, ਕਿੱਡੇ ਕਿੱਡੇ, ਕਿੱਡੇ ਕਿੱਡੇ, ਐਡਾ ਕੱਦੂ ਜਿਹੜਾ ਮਾਮੀ ਲਾ ਲੈਂਦੀ ਤਾੜੇ ਤਾਂ, ਮਾਰਾਂ ਜਦੋਂ ਤਾੜੀ ਸੋਹਣੇ ਦੂਜੇ ਪਿੰਡ ਖਾੜੇ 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 ਤਾਂ।
ਕੁਛ ਤਾਂ ਕਰੂਗੀ। ਅਗਲੀ ਚਾਚੀ ਵੇਹੜੇ ਜਾਗੋ ਲੈ ਕੇ ਜੋ ਆਈ ਆ।
ਆਹੋ, ਆਈ ਆ ਜਾਗੋ ਲੈ ਕੇ। ਭੈਣੋ, ਤੀਵੀਂ ਸਵਾਦ ਨਾਲ ਬੋਲੀ ਪਾਵੇ, ਦੇਖ ਕਿਵੇਂ ਬਾਂਦਰੀਆਂ ਵਾਂਗੂ ਟੱਪੂ ਟੱਪੂ ਲਾਈ ਆ। ਇਹਨਾਂ ਲੱਛਣਾਂ ਕਰਕੇ ਛੁਣਕੀ ਤੀ ਮਾਮੇ ਨੇ ਇੱਕ ਦਿਨ।
ਹਾਏ ਹਾਏ, ਨੀ ਐਡਾ ਕੀ ਵਾਕਾ ਹੋ ਗਿਆ ਤੀ?
ਨੀ ਮਾਮਾ ਕਹਿੰਦਾ, ਮੈਂ ਮੇਲੇ ਜਾਣਾ, ਮੈਨੂੰ ਦੋ ਕੁ ਟੁੱਕ ਈ ਲਾ ਦੇ।
ਨੀ ਲਾ ਤੇ ਫਿਰ ਮਾਮੀ ਨੇ ਮਾਮੇ ਨੂੰ ਦੋ ਟੁੱਕ?
ਨੀ ਕਾਹਨੂੰ, ਨੀ ਚੌਂਕੇ 'ਚ ਬੈਠੀ ਮਾਮੇ ਨੂੰ ਦੇਖ ਕੇ ਕਰੇ।
ਨੀ ਕਿੱਦਾਂ ਕਿੱਦਾਂ?
ਕੀ ਕੀ?
ਕਿੱਦਾਂ ਕਿੱਦਾਂ?
ਕੀ ਕੀ?
ਕਿੱਦਾਂ ਕਿੱਦਾਂ?
ਕੀ ਕੀ?
ਨਾ ਕਿਹਾ ਨੀ ਮਾਮੇ ਨੇ ਕੁਛ ਮਾਮੀ ਨੂੰ?
ਨੀ ਮਾਮੇ ਨੂੰ ਚੜ੍ਹ ਗਿਆ ਤੱਤ, ਤੂੜੀ ਵਾਲੀ ਤੰਗਲੀ ਆ ਗਈ ਉਹਦੇ ਹੱਥ। ਨੀ ਫੜ ਕੇ ਮਾਮੀ ਨੂੰ ਗੁੱਤੋਂ ਕਹਿੰਦਾ।
ਨੀ ਕੀ ਕਹਿੰਦਾ?
ਹੁਣ ਕਰ ਕੀ ਕੀ?
ਬਾਂਦਰੀ ਦੀ ਬੱਚੀ ਏ।
ਹੁਣ ਕਰ ਕੀ ਕੀ?
ਬਾਂਦਰੀ ਦੀ ਬੱਚੀ ਏ।
ਹੁਣ ਕਰ ਕੀ ਕੀ?
ਬਾਂਦਰੀ ਦੀ ਬੱਚੀ ਏ।
ਚੰਨਾ ਵੇ ਮੇਰਾ ਦਿਲ ਕਰਦਾ, ਮੈਂ ਵੀ ਮੱਸਿਆ ਦੇ ਮੇਲੇ ਨੂੰ ਜਾਵਾਂ। ਚੰਨਾ ਵੇ ਮੇਰਾ ਦਿਲ ਕਰਦਾ, ਵੇ ਕੁੜਤੀ ਸਵਾ ਦੇ ਕੁੱਟਵੀਂ।
ਪੈਰ ਪੈਰ ਮੇਰੇ ਹਾਸੇ ਡੁੱਲਦੇ, ਪੈਰ ਪੈਰ ਮੇਰੇ ਖੇੜੇ ਵੇ। ਮੈਂ ਦੁਨੀਆ ਤੋਂ ਦੂਰ ਹੋ ਗਈ, ਦੁਨੀਆ ਮੇਰੇ ਨੇੜੇ ਵੇ। ਭੈੜੀ ਦੁਨੀਆ ਦੇ, ਹਾਏ ਵੇ, ਭੈੜੀ ਦੁਨੀਆ ਦੇ ਮੋੜ ਕੋਲੋਂ ਬਚਾਂ, ਬਚਾਂ ਵੇ, ਭੈੜੀ ਦੁਨੀਆ ਦੇ ਮੋੜ ਕੋਲੋਂ ਬਚਾਂ। ਤੂੰ ਪੈਲਾਂ ਪਾਉਂਦਾ ਜਾ ਮਿੱਤਰਾ, ਬਣ ਮੋਰਨੀ ਬਾਗਾਂ ਦੇ ਵਿੱਚ ਨੱਚਾਂ।
ਮਾਰਾਂ ਨਜ਼ਰਾਂ, ਨਜ਼ਰਾਂ ਵੇ ਕੱਢ ਕੇ ਲੈ ਜਾਵੇ ਰੂਹ ਤੱਕਣੀ ਮੇਰੀ, ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ, ਤੱਕਣੀ ਮੇਰੀ, ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ, ਤੱਕਣੀ ਮੇਰੀ, ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ। ਚੜ੍ਹੀ ਜਿੱਦੇ ਦੀ ਜਵਾਨੀ ਸੂਹੇ ਰੰਗ ਤੇ, ਭਾਰੀ ਹੋ ਗਈਆਂ ਨੇ ਜੱਟ ਦੀਆਂ ਮਣਕਾਂ। ਜਾਵੇਂ ਨਖਰਾ ਪਰਾਂਦੇ ਦਾ ਨਾ ਝੱਲਿਆ, ਜੁੱਤੀ ਟਿੱਲੇਦਾਰ ਪਾਉਂਦੀ ਵੇਖ ਜਰਕਾਂ। ਚੜ੍ਹੀ ਜਿੱਦੇ ਦੀ ਜਵਾਨੀ ਸੂਹੇ ਰੰਗ ਤੇ, ਭਾਰੀ ਹੋ ਗਈਆਂ ਨੇ ਜੱਟੀ ਦੀਆਂ ਮਣਕਾਂ। ਓ ਜਾਵੇਂ ਨਖਰਾ ਪਰਾਂਦੇ ਦਾ ਨਾ ਝੱਲਿਆ, ਜੁੱਤੀ ਟਿੱਲੇਦਾਰ ਪਾਉਂਦੀ ਵੇਖ ਜਰਕਾਂ। ਤੇਰੇ ਜਿਹੇ ਕਿੰਨੇ ਸੋਹਣੇ ਢੰਗ ਤੇ, ਗੋਰੇ ਰੰਗ ਤੇ ਵੇ ਸੂਟ ਆਪੇ ਫੱਬਦੇ। ਜੇ ਗੇੜਾ ਦੇਵਾਂ ਨਾ ਪਿੜਾਂ ਚ ਅੱਡੀ ਮਾਰ ਕੇ, ਗਿੱਧੇ ਜੱਟੀ ਦੇ ਬਗੈਰ ਸੁੰਨੇ ਲੱਗਦੇ। ਜੇ ਗੇੜਾ ਦੇਵਾਂ ਨਾ ਪਿੜਾਂ ਚ ਅੱਡੀ ਮਾਰ ਕੇ, ਗਿੱਧੇ ਜੱਟੀ ਦੇ ਬਗੈਰ ਸੁੰਨੇ ਲੱਗਦੇ। ਜੇ ਗੇੜਾ ਦੇਵਾਂ ਨਾ ਪਿੜਾਂ ਚ ਅੱਡੀ ਮਾਰ ਕੇ, ਗਿੱਧੇ ਜੱਟੀ ਦੇ ਬਗੈਰ।
ਤੇਰਾ ਕੁਰਤੀ ਦਾ ਲੱਕ ਜਦੋਂ ਹਿੱਲਦਾ, ਉਦੋਂ ਹੁੰਦਾ ਏ ਕਤਲ ਕਿਸੇ ਦਿਲ ਦਾ। ਮਾਰੇ ਲੱਕ ਨੂੰ 17 ਤੇ ਖਵਾਵੇਂ ਜਾਣ ਕੇ ਨੀ ਕੋਲੋਂ ਲੰਘਦੀ।
ਕੋਲੋਂ ਲੰਘਦੀ ਪੰਜੇਬਾਂ ਝੜਕਾਵੇ ਜਾਣ ਕੇ ਨੀ ਕੋਲੋਂ ਲੰਘਦੀ। ਕੋਲੋਂ ਲੰਘਦੀ ਪੰਜੇਬਾਂ ਝੜਕਾਵੇ ਜਾਣ ਕੇ ਨੀ ਕੋਲੋਂ ਲੰਘਦੀ। ਜਿੱਥੇ ਹੱਥ ਝਾੜਾਂ ਉੱਥੇ ਝੜਦੇ ਨੇ ਦਿਲ ਵੀ, ਦੂਰੋਂ ਮੁੜ ਜਾਂਦੇ ਕੋਲੋਂ ਸਕਦੇ ਨਾ ਮਿਲ ਵੀ। ਹਾਂ, ਜਿੱਥੇ ਹੱਥ ਝਾੜਾਂ ਉੱਥੇ ਝੜਦੇ ਨੇ ਦਿਲ ਵੀ, ਦੂਰੋਂ ਮੁੜ ਜਾਂਦੇ ਕੋਲੋਂ ਸਕਦੇ ਨਾ ਮਿਲ ਵੀ। ਹਾਂ, ਦੂਰੋਂ ਮੁੜ ਜਾਂਦੇ ਕੋਲੋਂ।
Gulrez Akhtar.
ਇਤਰਾਂ ਵਾਲੀ ਮੁੰਡਿਆ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ ਵੇ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ ਵੇ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ। ਮਾਰਾਂ ਨਜ਼ਰਾਂ ਨਜ਼ਰਾਂ ਵੇ ਕੱਢ ਕੇ ਲੈ ਜਾ ਮੈਨੂੰ, ਮਾਰਾਂ ਨਜ਼ਰਾਂ ਨਜ਼ਰਾਂ ਵੇ ਕੱਢ ਕੇ ਲੈ ਜਾ ਮੈਨੂੰ, ਤੱਕਣੀ ਮੇਰੀ ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ, ਤੱਕਣੀ ਮੇਰੀ ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ, ਤੱਕਣੀ।
ਮੇਰੀ ਮੇਰੀ ਵੇ ਮਿੱਠੇ ਸ਼ਰਬਤ ਦਾ ਖੂਹ ਹੋ। ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ ਵੇ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ ਵੇ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ ਵੇ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਹਲੀ ਮੁੰਡਿਆ।
ਹਾਂਜੀ, thank you, thank you very much. ਬਹੁਤ ਸਾਰਾ ਪਿਆਰ ਤੁਹਾਡਾ ਸਾਰਿਆਂ ਦਾ ਅੱਜ ਦੇਖ ਕੇ ਮਨ ਖੁਸ਼ ਹੋ ਗਿਆ ਹੈ। ਸਾਰੇ ਆਪਣੇ ਲਈ ਖੁੱਲ੍ਹ ਕੇ ਤਾੜੀ ਲਾਓ। ਤੁਹਾਡੇ ਸਾਰਿਆਂ ਦੀ ਇੰਨੀ ਮੁਹੱਬਤ ਹੈ।
ਹੱਥ ਜਾਣ ਤੇ ਤੂੰ ਗੱਲਾਂ ਕਰੇ ਟੇਢੀਆਂ, ਮੈਂ ਵੀ ਤੇਰੇ ਜਿਹੀਆਂ ਕੀਲੀਆਂ ਬਥੇਰੀਆਂ। ਬਿੱਲੋ ਜਾਣ ਤੇ ਤੂੰ ਗੱਲਾਂ ਕਰੇ ਟੇਢੀਆਂ, ਮੈਂ ਵੀ ਤੇਰੇ ਜਿਹੀਆਂ ਕੀਲੀਆਂ ਬਥੇਰੀਆਂ। ਹਰ ਇੱਕ ਟੱਬ ਵਿੱਚ ਫੀਨ ਬੱਤੀ ਬੋਰ ਦੀ ਤੇ ਤੂੰ ਵੀ ਟਿੱਕੀ ਨੇੜੇ ਖੜਦੀ। ਬਿੱਲੋ ਜੱਟ ਵੀ ਸਪੇਰਾ ਸੰਗਰੂਰ ਦਾ, ਤੂੰ ਨਾਗਣ ਜਿਹੀ ਗਲਦੀ। ਹੋ ਬਿੱਲੋ ਜੱਟ ਵੀ ਸਪੇਰਾ ਸੰਗਰੂਰ ਦਾ, ਤੂੰ ਨਾਗਣ ਜਿਹੀ ਗਲਦੀ। ਹੋ ਬਿੱਲੋ ਜੱਟ ਵੀ ਸਪੇਰਾ ਸੰਗਰੂਰ ਦਾ, ਤੂੰ ਨਾਗਣ ਜਿਹੀ ਚੰਡੀਗੜ੍ਹ ਦੀ। ਜੱਟੀ ਬੁਲਬੁਲ ਵਰਗੀ ਵੇ ਤੇਰੇ ਤੇ ਮਰਦੀ, ਤੇਰੇ ਤੇ ਮਰਦੀ। ਜੱਟੀ ਬੁਲਬੁਲ ਵਰਗੀ ਵੇ ਤੇਰੇ ਤੇ ਮਰਦੀ, ਤੇਰੇ ਤੇ ਮਰਦੀ। ਤੇਰੀ ਖਾਤਰ ਵੇ ਸੱਜਣਾ।
ਤੇਰੀ ਖਾਤਰ ਵੇ ਸੱਜਣਾ, ਤਲੀ ਤੇ ਜਿੰਦ ਧਰਦੀ, ਤਲੀ ਤੇ ਜਿੰਦ ਧਰਦੀ, ਜੱਟੀ ਬੁਲਬੁਲ ਵਰਗੀ ਵੇ, ਜੱਟੀ ਬੁਲਬੁਲ ਵਰਗੀ ਵੇ, ਤੇਰੇ ਤੇ ਮਰਦੀ, ਤੇਰੇ ਤੇ, ਤੇ ਮਰਦੀ ਤੇਰੇ ਤੇ। ਮੇਰੇ ਨਾਲ ਨਾਲ ਗਾਉਣਾ ਕਿੱਦਾਂ? ਇੱਧਰ ਗਾਉਣਾ ਮੈਂ, ਤੁਸੀਂ ਨਹੀਂ ਕੁਛ ਕਰਨਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਜੀ। ਜੱਟੀ ਬੁਲਬੁਲ ਵਰਗੀ ਵੇ, ਜੱਟੀ ਬੁਲਬੁਲ ਵਰਗੀ ਵੇ, ਤੇਰੀ ਖਾਤਰ ਵੇ ਸੱਜਣਾ, ਤੇਰੀ ਖਾਤਰ ਵੇ ਸੱਜਣਾ, ਤਲੀ ਤੇ ਜਿੰਦ ਧਰਦੀ, ਤਲੀ ਤੇ ਜਿੰਦ ਧਰਦੀ, ਜੱਟੀ ਬੁਲਬੁਲ ਵਰਗੀ ਵੇ, ਜੱਟੀ ਬੁਲਬੁਲ ਵਰਗੀ ਵੇ, ਤੇਰੇ ਤੇ ਮਰਦੀ। ਤੂੰ ਸੋਹਣਾ ਸ਼ੈਲ ਛਬੀਲਾ ਵੇ, ਆ ਕਰ ਲੈ ਸੱਜਣਾ ਹੀਲਾ ਵੇ। ਤੂੰ ਸੋਹਣਾ ਸ਼ੈਲ ਛਬੀਲਾ ਵੇ, ਆ ਕਰ ਲੈ ਸੱਜਣਾ ਹੀਲਾ ਵੇ। ਪਾ ਡੋਲੀ ਵਿੱਚ ਲੈ ਜਾ, ਪਾ ਡੋਲੀ ਵਿੱਚ ਲੈ ਜਾ ਵੇ, ਮੈਂ ਜਿੰਦ ਤੇਰੇ ਨਾਮ ਕਰਦੀ, ਜੱਟੀ ਬੁਲਬੁਲ ਵਰਗੀ ਵੇ, ਜੱਟੀ ਬੁਲਬੁਲ ਵਰਗੀ ਵੇ, ਜੱਟੀ ਬੁਲਬੁਲ ਵਰਗੀ ਵੇ। ਹੋ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਕਿ ਛੋਟਾ ਦੇਵਰਾ ਭਾਬੀ ਨਾਲ। ਹੋ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ, ਕਿ ਛੋਟਾ ਦੇਵਰਾ ਭਾਬੀ ਨਾਲ ਅੜਿਆ ਈ ਓਏ। ਹੋ ਛੋਟੇ ਦੇਵਰੇ ਤੇਰੇ ਦੂਰ ਬੁਲਾਈ ਵੇ, ਨਾ ਲੜ ਸੋਹਣਿਆ ਤੇਰੀ ਇੱਕ ਭਰਜਾਈ ਵੇ। ਓਏ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ। ਹੋ ਕਾਲਾ ਡੋਰੀਆ ਕੁੰਡੇ ਨਾਲ ਅੜਿਆ ਈ ਓਏ। ਗੱਲਾਂ ਵੀ ਵੱਡੀਆਂ ਨੇ, ਹਾਏ ਜੀ ਤੁਸੀਂ ਵੱਡੇ ਬੰਦੇ ਓ। ਗੱਲਾਂ
ਵੱਡੀਆਂ ਨੇ।
Thank you very much. ਬਹੁਤ ਸਾਰੇ ਗੀਤ ਜਿਨ੍ਹਾਂ ਨੂੰ ਤੁਸੀਂ ਬਹੁਤ ਸਾਰੀ ਮੁਹੱਬਤ ਦਿੱਤੀ ਹੈ। ਮੇਰੀ ਇਹੀ ਇੱਛਾ ਹੈਗੀ ਕਿ ਤੁਹਾਨੂੰ ਭਾਵੇਂ ਦੋ ਦੋ ਲਾਈਨਾਂ ਸੁਣਾਵਾਂ ਤੇ ਤਕਰੀਬਨ ਤੁਹਾਨੂੰ ਗੀਤ ਸੁਣਾ ਕੇ ਜਾਵਾਂ। ਤੇ ਇਸ ਦੇ ਨਾਲ ਹੀ ਫਿਰ ਆਪਾਂ ਡਾਂਸਿੰਗ ਮਾਹੌਲ ਵੱਲ ਚੱਲਦੇ ਹਾਂ।
ਗੱਲ ਮੋੜਾਂ ਤੇ ਹੁੰਦੀ ਏ ਜਵਾਨ ਦੀ।
ਓ ਤੇਰੀ ਰੇਂਜ ਚ ਨਹੀਂ ਆਉਣੀ ਜੱਟੀ ਰੇਂਜ ਵਰਗੀ।
ਹੋਰ ਜਿੰਨੀ ਏ ਚੜ੍ਹਾਈ ਖੱਬੀ ਖਾਨ ਦੀ।
ਤੇਰੀ ਰੇਂਜ ਚ ਨਹੀਂ ਆਉਣੀ ਜੱਟੀ ਰੇਂਜ ਵਰਗੀ।
ਹੋਰ ਜਿੰਨੀ ਏ ਚੜ੍ਹਾਈ ਖੱਬੀ ਖਾਨ ਦੀ।
ਦੇਖੀਆਂ ਜੇ ਸਾਨੂੰ ਹੱਥ ਪਾਈਏ ਸੋਚ ਕੇ।
ਦੇਖੀਂ ਉੱਥੇ ਇੱਕ ਦਿਨ ਪਾਲੂ ਜੱਟ ਨੀ। ਆ ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾਹ ਲੂੰ ਜੱਟ ਨੀ। ਆ ਕੱਚਿਆਂ ਦੁੱਧਾਂ ਦੇ ਨਾਲ ਪਲੀ ਹੋਈ ਨੂੰ ਦੁੱਧ ਤੋਂ ਮਲਾਈ ਵਾਂਗੂ ਲਾਹ ਲੂੰ ਜੱਟ ਨੀ। ਆ ਕੱਚਿਆਂ ਦੁੱਧਾਂ ਦੇ ਨਾਲ। ਕੋਈ ਨਾ ਕੋਈ ਨਾ ਬਿੱਲੋ, ਕੋਈ ਬਿੱਲੋ, ਕੋਈ ਨਾ ਕੋਈ ਨਾ ਬਿੱਲੋ। ਓ ਮੇਰੀ ਲਾਲ ਗੋਰੀਏ, ਓ ਮੇਰੀ ਲਾਲ ਗੋਰੀਏ, ਓ ਮੇਰੀ ਲਾਲ ਗੋਰੀਏ। ਨਰਮ ਜਿਹੀ ਏ ਜਿਵੇਂ ਲੋਟਸ ਦਾ ਫੁੱਲ, ਨਰਮ ਜਿਹੀ ਏ ਜਿਵੇਂ ਲੋਟਸ ਦਾ ਫੁੱਲ। ਤੇਰੀ ਗੱਲ ਦੇਖ ਦੇਖ ਕਾਲਾ ਮਾਲ ਕਰਦਾ।
ਗੱਲਾਂ ਦੀ ਗਲਾਲੀ ਵਿੱਚ ਹੋਰਾਂ ਕੋਲੋਂ ਮੁੱਲ। ਸਾਲ ਵਿੱਚ ਇੰਨਾ ਪੈਸੇ ਇਹ ਤੇ ਫੂਕਦਾ।
ਚੱਲਦੀ ਏ ਸਮਰ ਸਿਆਲ ਗੋਰੀਏ।
ਓ ਮੇਰੀ ਬਿੱਲੀ ਬਿੱਲੀ,
ਓ ਮੇਰੀ ਲਾਲ ਗੋਰੀਏ।
ਮੇਰੀ ਬਿੱਲੀ ਬਿੱਲੀ, ਓ ਬਿੱਲੀ ਬਿੱਲੀ, ਓ ਬਿੱਲੀ ਬਿੱਲੀ, ਬਿੱਲੀ ਬਿੱਲੀ, ਓ ਬਿੱਲੀ ਬਿੱਲੀ।
ਤੁਸੀਂ ਵੀ ਬੋਲੋ, ਹਾਂਜੀ।
ਓ ਬਿੱਲੀ ਬਿੱਲੀ, ਓ ਬਿੱਲੀ ਬਿੱਲੀ।
हो जाती है।
स्टेशन से गाड़ी जब छूट जाती है तो
एक दो तीन हो जाती है।
ਬਸ ਮਾੜੀ ਜਿਹੀ ਹਾਂ ਕਰਨੀ ਦੇਰ ਹੈ, ਫੇਰ ਤਾਂ ਆਪਦੀਆਂ ਹੀ ਮਰਜ਼ੀਆਂ ਮਨਾਉਣ ਲੱਗ ਜਾਂਦੇ ਹੋ। ਬਈ ਅਗਲੇ ਦੀ ਵੀ ਕੋਈ ਮਰਜ਼ੀ ਹੋ ਸਕਦੀ ਹੈ।
ਫੇਰ ਹਾਂ ਹੀ ਕਾਹਤੇ ਕਰਦੇ ਹੋ?
ਹੋ ਦਿਲ ਜੇ ਤੇਰਾ ਲੈ ਲਿਆ ਮੈਂ, ਵੇ ਤੂੰ ਕਹੇਗਾ ਖੂਹ ਤੇ ਬਹਿ ਜਾ। ਨੀ ਖੂਹ ਤੇ ਕੀ ਬਹਿਣਾ ਬੱਲੀਏ, ਨੀ ਮੈਂ ਕਿਹਾ ਖੂਹ ਤੇ ਕੀ ਬਹਿਣਾ ਕੁੜੀਏ, ਓ ਨੀ ਜੇ ਆਈ ਏਂ ਤੇ ਮੇਰੇ ਖੇਤਾਂ ਨੂੰ ਪਾਣੀ ਦੇ ਜਾ। ਫਿਰ ਅੱਗੇ ਅਸੀਂ ਕਿਹੜਾ ਘੱਟ ਆ? ਓ ਖੇਤਾਂ ਨੂੰ ਪਾਣੀ, ਖੇਤਾਂ ਨੂੰ ਪਾਣੀ ਲਾਵਾਂ ਤੇ ਮੇਰੀ ਮਹਿੰਦੀ ਲਹਿੰਦੀ।
ਮਹਿੰਦੀ ਲਹਿੰਦੀ।
ਖੇਤਾਂ ਨੂੰ ਪਾਣੀ ਲਾਵਾਂ ਤੇ ਮੇਰੀ ਮਹਿੰਦੀ ਲਹਿੰਦੀ।
ਲਹਿੰਦੀ, ਲਹਿੰਦੀ।
ਤੇਰੀ ਕਣਕ ਦੀ ਰਾਖੀ ਮੁੰਡਿਆ ਵੇ ਹੁਣ ਮੈਂ ਨਹੀਂ ਬਹਿੰਦੀ।
ਕਿਉਂ ਨਹੀਂ ਬਹਿੰਦੀ?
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 ਮੇਰਾ ਜੀ ਨਹੀਂ ਕਰਦਾ।
ਕਿਉਂ ਨਹੀਂ ਕਰਦਾ?
ਪਤਾ ਨਹੀਂ ਕਿਉਂ ਨਹੀਂ ਕਰਦਾ, ਜੀ ਨਹੀਂ ਕਰਦਾ, ਮੈਂ ਨਹੀਂ ਬਹਿੰਦੀ।
ਕਾਹਤੋਂ ਨਹੀਂ ਬਹਿੰਦੀ, ਕਾਹਤੋਂ ਨਹੀਂ ਬਹਿੰਦੀ?
ਤੇਰੀ ਕਣਕ ਦੀ ਰਾਖੀ ਮੁੰਡਿਆ ਵੇ ਹੁਣ ਮੈਂ ਨਹੀਂ ਬਹਿੰਦੀ।
ਕਿਉਂ ਨਹੀਂ ਬਹਿੰਦੀ?
ਕਣਕ ਦੀ ਰਾਖੀ ਮੁੰਡਿਆ ਵੇ ਹੁਣ ਮੈਂ ਨਹੀਂ ਬਹਿੰਦੀ।
ਕਿਉਂ ਨਹੀਂ ਬਹਿੰਦੀ?
ਮੈਂ ਨਹੀਂ ਬਹਿੰਦੀ।
ਕਿਉਂ ਨਹੀਂ ਬਹਿੰਦੀ?
ਸ਼ਾਬਾ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ, ਸ਼ਾਬਾ ਘੁੰਡ ਚੁੱਕ ਕੇ, ਓਏ ਹੋਏ ਘੁੰਡ ਚੁੱਕ ਕੇ ਜਾ, ਕਿੱਕਲੀ ਮੈਂ ਪਾਈ ਰਾਤ। ਅੱਗ ਪਾਣੀਆਂ 'ਚ, ਮਰ ਕੇ ਪਾਣੀਆਂ 'ਚ, ਹਾਏ ਮਰ ਕੇ ਪਾਣੀਆਂ 'ਚ, ਹਾਣੀਆਂ ਮੈਂ ਲਾਈ ਰਾਤ ਨੂੰ। ਓਏ ਅੱਗ ਪਾਣੀਆਂ 'ਚ, ਹਾਣੀਆਂ ਮੈਂ ਲਾਈ ਰਾਤ ਨੂੰ। ਵੇ ਅੱਗ ਪਾਣੀਆਂ 'ਚ, ਹਾਣੀਆਂ ਮੈਂ ਲਾਈ ਰਾਤ ਨੂੰ। ਹੋਏ ਅੱਗ ਪਾਣੀਆਂ 'ਚ, ਹਾਣੀਆਂ ਮੈਂ ਲਾਈ ਰਾਤ ਨੂੰ। ਮੁਹੱਬਤ ਬਹੁਤ ਜ਼ਿਆਦਾ ਮਿਲੀ ਔਰ ਉਹ ਮਰ ਕੇ ਵੀ ਅਮਰ ਹੈ। ਖੁੱਲ੍ਹ ਕੇ ਤਾੜੀ ਲਾ ਦਿਓ ਇੱਕ ਵਾਰੀ। ਆਓ ਜੀ, ਜੀ ਵੈਗਨ। ਜਦੋਂ ਪ੍ਰਮੋਟਰ ਇੱਧਰ ਰਿਲੈਕਸ ਬੈਠ ਜਾਏ ਨਾ, ਮਤਲਬ ਬਹੁਤ ਖੁਸ਼ ਆ।
Thank you, thank you.
ਜਿਵੇਂ ਨਿੱਜੀ ਲੈ ਕੇ ਫਿਰੇ ਗੇੜੀ ਮਾਰਦਾ, ਕੱਚੀਆਂ ਮੰਡੀਰ ਫਿਰਾਂ ਮੁੱਛਾਂ ਝਾੜਦਾ। ਜਿਵੇਂ ਨਿੱਜੀ ਲੈ ਕੇ ਫਿਰੇ ਗੇੜੀ ਮਾਰਦਾ, ਕੱਚੀਆਂ ਮੰਡੀਰ ਫਿਰਾਂ ਮੁੱਛਾਂ ਝਾੜਦਾ। ਓ ਜਾਣਦੀ ਆਂ ਮੈਂ ਵੀ ਤੇਰੇ ਚਿੱਤ ਵਿੱਚ ਕੀ, ਕਿਹੜੀ ਗੱਲੋਂ ਫਿਰਦਾ ਤੂੰ ਮੈਨੂੰ ਤਾੜਦਾ। ਚੋਬਰਾਂ ਦੇ ਦਿਲ ਕਰਦੇ ਦੀਵਾਨੀਆਂ, ਨਜ਼ਰ ਨਿਗਾਹ ਮੇਰੀ ਜਿੱਥੇ ਠਹਿਰਦੀ, ਤੇਰੇ ਤੋਂ ਮੋੜਦੀ ਹੋਣੀ ਖਬਰਾਂ।
ਸਿਰੇ ਦੀ ਰਕਾਨ ਮੈਂ ਟੋਰਾਂਟੋ ਸ਼ਹਿਰ ਦੀ।
ਤੇਰੇ ਤੋਂ ਮੋੜਦੀ ਹੋਣੀ ਪੇਂਡੂਆ।
ਸਿਰੇ ਦੀ ਰਕਾਨ ਮੈਂ ਟੋਰਾਂਟੋ ਸ਼ਹਿਰ ਦੀ।
ਸਿਰੇ ਦੀ ਰਕਾਨ ਮੈਂ ਟੋਰਾਂਟੋ ਸ਼ਹਿਰ ਦੀ।
ਉਹ ਜਿੱਥੇ ਗੱਬੀ ਖਾਨ ਨੇ ਘਰਾਣੇ ਬੱਲੀਏ।